ਨੇੜੇ ਜਿਹੜੇ ਫਾਟਕ ਨੇ, ਉੱਥੇ ਇੱਕ ਵਾਰਦਾਤ ਹੋਈ ਸੀ, ਜਿਸ ਵਾਰਦਾਤ ਬਾਰੇ ਅਤੇ ਉਹ ਤੋਂ ਬਾਅਦ ਜਿਹੜੀ ਜਵਾਬੀ ਪੁਲਿਸ ਕਾਰਵਾਈ ਹੈ, ਉਹਦੇ ਬਾਰੇ ਜਾਣਕਾਰੀ ਦੇਣ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ। ਕੱਲ੍ਹ ਪਿੰਡ ਕੈਰੋਂ ਦੇ ਨੇੜੇ ਜਿਹੜਾ ਫਾਟਕ ਹੈ, ਉੱਥੇ ਤਿੰਨ ਗੱਡੀਆਂ ਚੱਲ ਰਹੀਆਂ ਸੀ, ਜਿਨ੍ਹਾਂ ਚੋਂ ਦੋ ਸਕਾਰਪੀਓ ਸੀਗੀਆਂ। ਉਹਨਾਂ ਦਾ ਪਿੱਛਾ ਕਰਨ ਵਾਲੀਆਂ ਦੋ ਗੱਡੀਆਂ ਸੀਗੀਆਂ, ਜਿਹੜੀ ਕਿ ਇੱਕ ਸਵਿਫਟ ਡਿਜ਼ਾਇਰ ਸੀਗੀ ਅਤੇ ਇੱਕ ਮੋਟਰਸਾਈਕਲ ਸੀ। ਤਕਰੀਬਨ 6 ਵਜੇ ਸਕਾਰਪੀਓ ਦੇ ਵਿੱਚ, ਜਿਹੜੀ ਕਿ ਚਿੱਟੇ ਸਕਾਰਪੀਓ 'ਚ ਬੈਠੇ ਹੋਏ ਤਿੰਨ ਵਿਅਕਤੀ ਸੀ, ਉਹਨਾਂ ਤੇ ਫਾਇਰਿੰਗ ਕੀਤੀ ਗਈ। ਸਵਿਫਟ ਗੱਡੀ 'ਚੋਂ ਤਿੰਨ ਬੰਦੇ ਜਿਨ੍ਹਾਂ ਦੀ ਸ਼ਨਾਖਤ ਕੀਤੀ ਗਈ ਹੈ, ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਹੁਣ ਜਾਣਕਾਰੀ ਦਿੰਦੀ ਹੈ, ਤੇ ਉਹਨਾਂ ਦੇ ਨਾਲ ਚਾਰ ਪੰਜ ਅਣਪਛਾਤੇ ਬੰਦੇ ਸੀਗੇ। ਉਹਨਾਂ ਨੇ ਵਾਈਟ ਸਕਾਰਪੀਓ ਦੇ ਵਿੱਚ ਜਿਹੜੇ ਬੈਠੇ ਮੁੰਡੇ ਸੀ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਸੀਗਾ ਇੱਕ ਸਮਰਬੀਰ, ਉਹਦਾ ਦੋਸਤ ਸੌਰਵ ਅਤੇ ਉਹਦਾ ਇੱਕ ਹੋਰ ਨਾਲ ਐਸੋਸੀਏਟ ਜੈ ਜੁਝਾਰ, ਇਹਨਾਂ ਤੇ ਫਾਇਰਿੰਗ ਕੀਤੀ ਗਈ, ਜਿਹਦੇ ਵਿੱਚ ਸਮਰਬੀਰ ਸਿੰਘ ਅਤੇ ਸੌਰਵ ਨੇ ਜਿਹੜੇ ਇਹਨਾਂ ਨੂੰ ਇਮੀਡੀਏਟਲੀ ਜ਼ਖਮੀ ਹੋ ਗਏ ਸੀਗੇ। ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਆਂਦਾ ਗਿਆ। ਅਨਫੋਰਚੂਨੇਟਲੀ ਇਸ ਇੰਸੀਡੈਂਟ ਤੋਂ ਬਾਅਦ, ਇਸ ਫਾਇਰਿੰਗ ਤੋਂ ਬਾਅਦ ਇਹ ਦੋਨਾਂ ਦੀ ਮੌਤ ਹੋ ਗਈ ਹੈ। ਤੇ ਇਸ ਵਾਰਦਾਤ ਦੇ ਵਿੱਚ 103 ਜੋ ਕਿ ਮਰਡਰ ਦਾ ਪਰਚਾ ਹੈ, ਉਹ ਦਰਜ ਕੀਤਾ ਗਿਆ ਹੈ, FIR number 149, ਥਾਣਾ ਸਿਟੀ ਪੱਟੀ। ਪੁਲਿਸ ਵੱਲੋਂ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚਿਆ ਗਿਆ। ਸਬ ਡਿਵੀਜ਼ਨ ਲੈਵਲ ਦੀ ਪੁਲਿਸ, ਸਾਡੀ CI ਦੀ ਟੀਮਸ, SPD ਸਾਰੇ ਮੌਕੇ ਤੇ ਪਹੁੰਚੇ। ਇਮੀਡੀਏਟਲੀ ਟੀਮਸ ਬਣਾਈਆਂ ਗਈਆਂ। ਕੁਛ ਹੀ ਦੇਰ ਦੇ ਵਿੱਚ ਜਿਹੜੀ ਇਹ ਵਾਰਦਾਤ ਹੈ, ਇਹਦੇ ਵਿੱਚ ਜਿਨ੍ਹਾਂ ਬੰਦਿਆਂ ਨੇ ਵਾਰਦਾਤ ਕੀਤੀ ਸੀਗੀ, ਉਹਨਾਂ ਨੂੰ ਟਰੇਸ ਕੀਤਾ ਗਿਆ। ਉਹਨਾਂ ਤੇ ਬਾਈ ਨੇਮ ਪਰਚਾ ਦਰਜ ਹੋਇਆ, ਜਿਹਦੇ ਵਿੱਚ ਇਹਨਾਂ ਦਾ ਨਾਮ ਹੈਗਾ ਜਗਤਾਰ ਸਿੰਘ ਉਰਫ ਜੱਗਾ ਪੱਤੂ, ਗੁਰਪ੍ਰੀਤ ਸਿੰਘ ਉਰਫ ਗੋਪੀ, ਹਰਪਾਲ ਸਿੰਘ ਅਤੇ ਚਾਰ ਪੰਜ ਅਣਪਛਾਤੇ ਵਿਅਕਤੀ। ਇਸ ਤੋਂ ਬਾਅਦ ਪੁਲਿਸ ਵੱਲੋਂ ਜਿਹੜੀਆਂ ਰੇਡਿੰਗ ਟੀਮਸ ਬਣਾਈਆਂ ਗਈਆਂ ਸੀਗੀਆਂ, ਉਹਦੇ 'ਚ ਚਾਰ ਬੰਦੇ ਜਿਹੜੇ ਕਿ ਇਹਨਾਂ ਦੇ ਕਲੋਜ਼ ਐਸੋਸੀਏਟ ਸੀ, ਜਿਨ੍ਹਾਂ ਨੇ ਇਸ ਵਾਰਦਾਤ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਜਿਨ੍ਹਾਂ ਦੇ ਨਾਮ ਹਨ ਜੁਗਰਾਜ ਸਿੰਘ, ਇਹ ਖੇਮਕਰਨ ਦੇ ਰਹਿਣ ਵਾਲੇ ਨੇ, ਦਲੇਰ ਸਿੰਘ, ਇਹ ਵੀ ਖੇਮਕਰਨ ਦਾ ਰਹਿਣ ਵਾਲਾ ਹੈ, ਸੋਨਾ ਸਿੰਘ, ਇਹ ਪਨਾਹ ਦੇਣ ਵਾਲਿਆਂ ਚੋਂ ਹੈ, ਅਤੇ ਸਲਵਿੰਦਰ ਸਿੰਘ, ਇਹ ਵੀ ਪਨਾਹ ਦੇਣ ਵਾਲਿਆਂ ਚੋਂ ਹੈ। ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ। ਜਿਹੜੇ ਬੰਦੇ ਇਹਦੇ 'ਚ ਟਰੇਸ ਕੀਤੇ ਗਏ ਨੇ, ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ, ਉਹਨਾਂ ਦੀ ਨਿਰੰਤਰ ਭਾਲ ਜਾਰੀ ਹੈ। ਹਰ ਤਰੀਕੇ ਨਾਲ ਪੁਲਿਸ ਦੇ ਕੋਲ ਜਿਹੜੀ ਇੰਟੈਲੀਜੈਂਸ ਆ ਰਹੀ ਹੈ, ਹਰ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਲਦ ਹੀ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਨੇ, ਜੋ ਗੁਨਾਹਗਾਰ ਨੇ, ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਾਂਗੇ।
ਮੈਡਮ, ਇਹ ਕੋਈ ਗਰੁੱਪ ਹੀ ਜਾਂ ਗੈਂਗਸਟਰ ਜਾਂ
ਮੈਡਮ, ਇੱਕ ਸੋਸ਼ਲ ਮੀਡੀਆ ਜਿਵੇਂ ਆ ਰਿਹਾ ਕਿ ਗੈਂਗਵਾਰ ਟਾਈਪ, ਕੋਈ ਗੈਂਗਵਾਰ ਤੇ ਨਹੀਂ ਹੈ ਇਹ?
ਇਹ ਗੱਲ ਮੈਂ ਕਲੈਰੀਫਾਈ ਕਰਨਾ ਚਾਹੁੰਦੀ ਹਾਂ ਜੀ, ਇਹਦੇ 'ਚ ਕੋਈ ਗੈਂਗ ਵਾਰ ਵਾਲਾ ਹਜੇ ਤੱਕ ਦੀ ਤਫਤੀਸ਼ ਕੋਈ ਪਹਿਲੂ ਸਾਹਮਣੇ ਨਹੀਂ ਆਇਆ, ਕਿਉਂਕਿ ਦੂਜੀ ਪਾਰਟੀ ਵੱਲੋਂ ਇਹਨਾਂ ਤੇ ਕੋਈ ਅਟੈਕ ਨਹੀਂ ਕੀਤਾ ਗਿਆ। ਉਹਨਾਂ ਤੇ ਫਾਇਰਿੰਗ ਹੋਈ ਹੈ ਤੇ ਜਿੱਦਾਂ ਕਿ ਮੈਂ ਦੱਸਿਆ, ਅਨਫੋਰਚੂਨੇਟਲੀ ਉਹਨਾਂ ਦੇ ਦੋ ਬੰਦੇ ਮੌਕੇ ਤੇ ਜ਼ਖਮੀ ਵੀ ਹੋ ਗਏ ਸੀ।
ਮੈਡਮ, ਇੱਕ ਜਿਹੜੀ ਪੋਸਟ ਪਾਈ ਗਈ ਆ ਕੋਈ ਗੋਪੀ ਦਲ,
ਇੱਕ ਮਹਿਕ ਪੰਡੋਰੀ ਵੱਲੋਂ ਜਿਹੜੇ ਇੱਕ ਉਹ ਕੁੱਟਮਾਰ ਹੋਈ ਆ ਕੋਈ, ਉਹ ਵੀ ਮਾਮਲਾ ਚੱਲ ਰਿਹਾ ਜੀ, ਉਹਦੇ ਨਾਲ ਲਿੰਕ ਹੈਗਾ।
ਉਹ ਵੀ ਉਹ ਵੀ ਇਹ ਇਹ ਕੇਸ ਨਾਲ ਰਜਿਸਟਰਡ?
ਅਸਲ ਦੇ ਵਿੱਚ ਜਿਹੜੇ ਮਹਿਕ ਪੰਡੋਰੀ ਵਾਲੀ ਵੀਡੀਓ ਹੈ, ਸਾਡੇ ਧਿਆਨ 'ਚ ਵੀ ਆਈ ਹੈ। ਅਸੀਂ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਕ ਉਹ ਸਾਡੇ ਇਲਾਕੇ ਦੀ ਵੀਡੀਓ ਹੈ ਨਹੀਂ ਤੇ ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਉਹ ਵੀਡੀਓ ਕਿੱਥੇ ਬਣੀ ਹੈ। ਜਿਸ ਏਰੀਆ ਦੇ ਵਿੱਚ ਵੀ ਬਣੀ ਹੈ, ਅਗਲੀ ਕਾਰਵਾਈ ਲਈ ਸਾਡੇ ਵੱਲੋਂ ਉਹਨਾਂ ਨੂੰ ਲਿਖਿਆ ਜਾਏਗਾ। ਜੋ ਹੁਣ ਤੱਕ ਦੀ ਤਫਤੀਸ਼ 'ਚ ਗੱਲ ਆਈ ਹੈ ਕਿ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦਾ ਇਸ ਇਨਸੀਡੈਂਟ ਨਾਲ ਰਿਲੇਸ਼ਨ ਦਿਖ ਰਿਹਾ ਹੈ।
ਅਮਨ, ਉਮਰ ਬੜੀ ਘੱਟ ਹੈ ਲੜਕਿਆਂ ਦੀ, ਲੇਕਿਨ ਫਾਇਰਿੰਗ ਹੋਣ ਦਾ ਮਾਮਲਾ ਕੀ ਸੀਗਾ, ਕਾਰਨ ਕੀ ਸੀਗਾ ਇਸ ਦਾ?
ਜਿੱਦਾਂ ਤੁਸੀਂ ਆਪ ਹੀ ਦੱਸਿਆ ਹੈ ਕਿ ਇਹਨਾਂ ਦਾ ਪਹਿਲਾਂ ਆਪਸ ਦੇ ਵਿੱਚ ਰੰਜਿਸ਼ ਚੱਲ ਰਹੀ ਸੀਗੀ ਤੇ ਕੁਛ ਜੋ ਇਹਨਾਂ ਦੀ ਸੋਸ਼ਲ ਮੀਡੀਆ ਪੋਸਟ ਤੋਂ ਜੋ ਗੱਲਾਂ ਸਮਝ ਆ ਰਹੀਆਂ ਨੇ ਕਿ ਇਹਨਾਂ ਦੀ ਇੱਕ ਰਾਈਵਲਰੀ ਬਣ ਗਈ ਸੀਗੀ। ਐਗਜ਼ੈਕਟਲੀ ਇਸ ਇਨਸੀਡੈਂਟ ਦਾ ਜੋ ਕਾਰਨ ਸਮਝ ਆ ਰਿਹਾ, ਦੋ ਤਿੰਨ ਪਹਿਲੂ ਸਾਹਮਣੇ ਆਏ ਨੇ ਥਰੂ ਸੋਸ਼ਲ ਮੀਡੀਆ, ਅਦਰਵਾਈਜ਼ ਉਹਦੇ ਤੇ ਸਾਡੀ ਡਿਟੇਲਡ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਹਰ ਪਹਿਲੂ ਨੂੰ ਵਾਚਿਆ ਜਾ ਰਿਹਾ।